ਇੱਕ ਦੋਸਤ ਵੱਲੋਂ ਆਪਣੇ ਜਿਗਰੀ ਯਾਰ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ। samrala ਦੇ ਪਿੰਡ ਟੋਡਰਪੁਰ ਦੇ ਵਿੱਚ ਇੱਕ ਦੋਸਤ ਦੇ ਵੱਲੋਂ ਆਪਣੇ ਦੋਸਤ ਨੂੰ ਕੋਈ ਜ਼ਹਿਰੀਲੀ ਤੇ ਨਸ਼ੀਲਾ ਪਦਾਰਥ ਦੇਣ ਤੋਂ ਬਾਅਦ ਉਸ ਦੀ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਬਿਕਰਮਜੀਤ ਸਿੰਘ ਉਰਫ ਵਿੱਕੀ, ਜਿਸ ਦੀ ਉਮਰ 35 ਸਾਲ ਦੀ ਹੈ, ਪਿੰਡ ਅਮਰਗੜ੍ਹ, ਥਾਣਾ ਖਮਾਣੋ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਵਜੋਂ ਉਸ ਦੀ ਪਛਾਣ ਹੋਈ ਹੈ। samrala police ਦੇ ਵੱਲੋਂ ਮੁਲਜ਼ਮ ਜੁਝਾਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੇ ਮੁਕੱਦਮਾ ਦਰਜ ਕਰ ਲਿਆ। ਇਸ ਸੰਬੰਧੀ ਐਸਐਚਓ ਨੇ ਦੱਸਿਆ ਕਿ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਰਾਜਵੰਤ ਕੌਰ ਵਾਸੀ ਪਿੰਡ ਅਮਰਗੜ੍ਹ ਦਾ ਪਤੀ ਬਿਕਰਮਜੀਤ ਸਿੰਘ ਉਰਫ ਵਿੱਕੀ ਸਵੇਰੇ 10:30 ਵਜੇ ਆਪਣੇ ਦੋਸਤ ਜੁਝਾਰ ਸਿੰਘ ਉਰਫ ਚੀਟੂ ਵਾਸੀ ਨਾਨੋਵਾਲ ਕਲਾਂ ਦੇ ਨਾਲ ਬਾਈਕ ਤੇ ਬੈਠ ਕੇ ਕਿਤੇ ਚਲਾ ਗਿਆ। samrala ਥਾਣੇ ਅਧੀਨ ਪੈਂਦੇ ਪਿੰਡ ਟੋਡਰਪੁਰ ਦੀ ਮੋਟਰ ਤੇ ਆਇਆ ਸੀ, ਜਿੱਥੇ ਉਸ ਦੀ ਹਾਲਤ ਖਰਾਬ ਹੋਣ ਦੀ ਸੂਚਨਾ ਬਿਕਰਮਜੀਤ ਸਿੰਘ ਦੇ ਪਰਿਵਾਰ ਨੂੰ ਮਿਲੀ। ਪਰਿਵਾਰ ਮੌਕੇ ਤੇ ਪਹੁੰਚ ਗਿਆ ਔਰ ਉਸ ਨੂੰ ਹਸਪੀਟਲ ਦੇ ਵਿੱਚ ਲੈ ਗਏ, ਜਿੱਥੇ ਜਾ ਕੇ ਵਿੱਕੀ ਦੀ ਮੌਤ ਹੋ ਗਈ। ਫਿਲਹਾਲ ਪੁਲਿਸ ਦੇ ਵੱਲੋਂ ਹਰ ਐਂਗਲ ਤੋਂ ਇਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਦੱਸਦੇ ਕਿ ਵਿੱਕੀ ਖੇਤੀਬਾੜੀ ਕਰਦਾ ਸੀ ਤੇ ਉਸ ਦਾ ਦੋਸਤ ਜਿਸ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜੁਝਾਰ ਸਿੰਘ, ਉਹ ਵਿਹਲਾ ਸੀ। ਮੁਲਜ਼ਮ ਜੁਝਾਰ ਸਿੰਘ ਦੇ ਵੱਲੋਂ ਆਪਣੇ ਦੋਸਤ ਨੂੰ ਜ਼ਹਿਰੀਲੀ ਚੀਜ਼ ਦੇ ਕੇ ਉਸ ਦੀ ਸਿਹਤ ਵਿਗੜ ਗਈ, ਜਿਸ ਤੋਂ ਬਾਅਦ ਉਸ ਦੀ ਮੌਤ ਹੋਈ ਹੈ। ਪੁਲਿਸ ਦੇ ਵੱਲੋਂ ਮੁਲਜ਼ਮ ਜੁਝਾਰ ਸਿੰਘ ਉਰਫ ਚੀਟੂ ਤੇ BNS 103 ਤਹਿਤ ਮੁਕੱਦਮਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ। ਲਿਹਾਜ਼ਾ ਹੁਣ ਇਸ ਦਾ ਮੈਡੀਕਲ ਕਰਵਾਇਆ ਜਾਵੇਗਾ, ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ। ਪੁੱਛ ਪੜਤਾਲ ਮੌਕੇ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਪੂਰੀ ਸੰਭਾਵਨਾ ਹੈ।
ਹਾਂਜੀ, ਸਾਨੂੰ ਕੱਲ੍ਹ ਇਤਲਾਹ ਮਿਲੀ ਸੀ ਵੀ ਰਾਜਵੰਤ ਕੌਰ ਆ, ਪਤਨੀ ਬਿਕਰਮਜੀਤ ਸਿੰਘ ਇਲਿਸ ਵਿੱਕੀ, ਪਿੰਡ ਇਹਨਾਂ ਦਾ ਅਮਰਗੜ੍ਹ ਆ, ਥਾਣਾ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਵੀ ਮੇਰਾ ਪਤੀ ਘਰੇ ਹਾਜ਼ਰ ਸੀ ਵਕਤ 10:30 ਵਜੇ ਉਹਦਾ ਦੋਸਤੀ ਜੁਝਾਰ ਸਿੰਘ, ਉਹਨੂੰ ਨਿਕਨੇਮ ਚਿੱਟੂ ਵੀ ਕਹਿੰਦੇ ਆ, ਪੁੱਤਰ ਕਿਸ਼ਨ ਸਿੰਘ, ਇਹ ਨਾਨੋਵਾਲ ਕਲਾਂ ਦਾ ਜੀ, ਇਹ ਵੀ ਥਾਣਾ ਖਮਾਣੋ 'ਚ ਪੈਂਦਾ, ਵੀ ਉਹਨੂੰ ਮੋਟਰਸਾਈਕਲ ਤੇ ਲੈ ਗਿਆ। ਅੱਗੇ ਉਹਨਾਂ ਨੇ ਮਤਲਬ ਮੋਟਰਸਾਈਕਲ 'ਤੇ ਸਵਾਰ ਹੋ ਕੇ ਸਾਡੇ ਇੱਧਰ ਹਦੂਦ ਪਿੰਡ ਟੋਡਰਪੁਰ ਪਹੁੰਚ ਗਏ। ਉੱਥੇ ਉਹਨੂੰ ਕੋਈ ਜ਼ਹਿਰੀਲੀ ਚੀਜ਼ ਦੇ ਦਿੱਤੀ, ਜਿਹਦੀ ਮੌਕੇ 'ਤੇ ਮੌਤ ਹੋ ਗਈ। ਤੇ ਫਿਰ ਇਹ ਸਾਰੀ ਜਾਣਕਾਰੀ ਪਰਿਵਾਰਕ ਮੈਂਬਰਾਂ ਨੂੰ ਮਿਲੀ। ਉਹਨਾਂ ਨੇ ਤੁਰੰਤ ਬਚਾਉਣ ਦੀ ਕੋਸ਼ਿਸ਼ ਕੀਤੀ, ਹਸਪੀਟਲ ਲੈ ਕੇ ਆ ਗਏ ਤਾਂ ਉਹਦੀ ਮੌਤ ਹੋ ਚੁੱਕੀ ਸੀ। ਅਸੀਂ ਸਟੇਟਮੈਂਟ ਲਿਖ ਕੇ FIR ਦਰਜ ਕਰ ਦਿੱਤੀ ਆ 103 BNS ਥਾਣਾ samrala। ਅੱਗੇ ਅਸੀਂ ਦੋਸ਼ੀ ਨੂੰ ਅੱਜ ਗ੍ਰਿਫਤਾਰ ਵੀ ਕਰ ਲਿਆ, ਜੁਝਾਰ ਸਿੰਘ ਨੂੰ ਜੀ।
ਸਰ, ਆਪਣੇ ਜਿਹੜਾ ਦੋਸ਼ੀ ਹੈ, ਇਹ ਕੋਈ ਨਸ਼ੇ ਕਰਨ ਦੇ ਆਦੀ ਵੀ ਸੀਗੇ ਜੀ?
ਜੀ, ਅੱਜ ਹੁਣ ਗ੍ਰਿਫਤਾਰ ਕਰਿਆ, ਕੱਲ੍ਹ ਨੂੰ ਇਹਦਾ ਬਕਾਇਦਾ ਮੈਡੀਕਲ ਕਰਾਵਾਂਗੇ, ਡੋਪ ਟੈਸਟ ਵੀ ਕਰਾਵਾਂਗੇ ਜੀ, ਉਹਦੇ ਵਿੱਚ ਸਾਰਾ ਸਾਹਮਣੇ ਆ ਜਾਊਗਾ ਜੀ।
ਕੋਈ ਮੁੱਢਲੀ ਜਾਂਚ ਦੇ ਵੀ ਆ, ਕੋਈ ਰੰਜਿਸ਼ ਸੀਗੀ ਜਾਂ ਜਿਹੜੀ ਜ਼ਹਿਰੀਲੀ ਚੀਜ਼ ਦੇਣ ਕਾਰਨ ਇਹਨੂੰ ਮਾਰਿਆ ਗਿਆ?
ਹੁਣ ਅਸੀਂ ਦੋਸ਼ੀ ਨੂੰ ਗ੍ਰਿਫਤਾਰ ਕਰਿਆ, ਇਹਦੇ ਵਿੱਚੋਂ ਇਹਦੀ ਪੁੱਛਗਿੱਛ ਵੀ ਕਰਾਂਗੇ ਦੌਰਾਨੇ ਤਫਤੀਸ਼, ਉਹ ਸਾਰਾ ਕੁਝ ਸਾਹਮਣੇ ਆ ਜਾਊਗਾ ਵੀ ਕੀ ਇਹਨਾਂ ਦੀ ਰੰਜਿਸ਼ ਸੀ, ਕੀ ਕਾਰਨ ਸੀ, ਵਜ੍ਹਾ ਕੀ ਸੀ ਇਹਨੂੰ ਮਾਰਨ ਦਾ, ਅੱਗੇ ਇਹਦੇ ਨਾਲ ਕੋਈ ਹੋਰ ਵਿਅਕਤੀ ਹੈਗਾ ਜਾਂ ਨਹੀਂ, ਉਹ ਸਾਰਾ ਕੁਝ ਸਾਹਮਣੇ ਆ ਜਾਊਗਾ ਜੀ।
ਤੇ ਦੋਸ਼ੀ ਤੇ ਵੀ ਪਹਿਲਾਂ ਵੀ ਮੁਕੱਦਮਾ ਦਰਜ ਹੈ ਕੋਈ ਨਸ਼ੇ ਦਾ?
ਨਹੀਂ, ਇਹਦੇ ਤੇ ਅਜੇ ਰਿਕਾਰਡ ਕਢਾਉਣਾ, ਰਿਕਾਰਡ ਕਢਾ ਕੇ ਪਤਾ ਲੱਗ ਜਾਊਗਾ ਵੀ ਇਹ ਤੇ ਮੁਕੱਦਮਾ ਦਰਜ ਹੈ ਜਾਂ ਨਹੀਂ।